ਸਾਧੂ, ਸੰਤ, ਰਿਸ਼ੀ, ਮੁਨੀ ਤੇ ਯੋਗੀਆਂ ਵਿੱਚ ਕੀ ਫਰਕ ਹੈ? ਸਾਧੂ, ਸੰਤ, ਰਿਸ਼ੀ, ਮੁਨੀ ਤੇ ਯੋਗੀ ਇਹ ਕੁਝ ਉਹ ਸ਼ਬਦ ਹਨ ਜੋ ਅਸੀਂ ਅਕਸਰ ਸੁਣਦੇ ਹਾਂ, ਪਰ ਸ਼ਾਇਦ ਹੀ ਤੁਹਾਨੂੰ ਇਹਨਾਂ ਵਿੱਚ ਫਰਕ ਪਤਾ ਹੋਵੇਗਾ। ਜੇ ਨਹੀਂ ਪਤਾ ਤਾਂ ਚਲੋ ਇਹਨਾਂ ਵਿਚਕਾਰਲੇ ਫਰਕ ਨੂੰ ਸਮਝੀਏ। ਸਾਧੂ ਅਤੇ ਸੰਤ ਕੌਣ ਹੁੰਦੇ ਹਨ? ਸਾਡੇ ਗ੍ਰੰਥਾਂ ਵਿੱਚ ਸਾਧੂ ਉਸ ਆਦਮੀ ਨੂੰ ਦੱਸਿਆ ਗਿਆ ਹੈ ਜੋ ਹਮੇਸ਼ਾ ਸਹੀ ਰਸਤੇ ਤੇ ਚੱਲਦਾ ਹੈ, ਜੋ ਕਦੇ ਕਿਸੇ ਨਾਲ ਗਲਤ ਨਹੀਂ ਕਰਦਾ, ਅਤੇ ਸੰਤ ਉਹ ਕਹਾਉਂਦੇ ਹਨ ਜਿਨ੍ਹਾਂ ਨੇ ਸਖਤ ਤਪੱਸਿਆ ਨਾਲ ਗਿਆਨ ਹਾਸਲ ਕੀਤਾ ਹੋਵੇ, ਜਿਸ ਨਾਲ ਉਹ ਸਮਾਜ ਦਾ ਕਲਿਆਣ ਕਰ ਸਕਣ। ਸਿੱਧੇ ਸ਼ਬਦਾਂ ਵਿੱਚ ਸੰਤ ਉਹ ਲੋਕ ਹਨ ਜੋ ਸਮਾਜ ਨੂੰ ਸਹੀ ਰਾਹ ਦਿਖਾਉਂਦੇ ਹਨ। ਹੁਣ ਆਓ ਗੱਲ ਕਰੀਏ ਰਿਸ਼ੀਆਂ ਮੁਨੀਆਂ ਦੀ। ਹਿੰਦੂ ਧਰਮ ਦੇ ਹਰ ਵੈਦਿਕ ਗ੍ਰੰਥ ਵਿੱਚ ਰਿਸ਼ੀ ਮੁਨੀਆਂ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਸਾਡੇ ਵੇਦਾਂ ਸ਼ਾਸਤਰਾਂ ਮੁਤਾਬਕ ਰਿਸ਼ੀ ਉਸ ਸ਼ਖਸੀਅਤ ਨੂੰ ਕਿਹਾ ਜਾਂਦਾ ਹੈ ਜਿਸ ਨੂੰ ਆਪਣੇ ਸ਼ਾਸਤਰਾਂ, ਧਰਮ ਗ੍ਰੰਥਾਂ ਤੇ ਜੀਵਨ ਦੇ ਹਰ ਪਹਿਲੂ ਬਾਰੇ ਡੂੰਘੀ ਜਾਣਕਾਰੀ ਹੁੰਦੀ ਹੈ। ਉਹ ਸਿਰਫ ਪੜ੍ਹ ਕੇ ਹੀ ਨਹੀਂ, ਸਗੋਂ ਆਪਣੇ ਅਨੁਭਵ ਨਾਲ ਗਿਆਨ ਪ੍ਰਾਪਤ ਕਰਦੇ ਸਨ। ਉਹਨਾਂ ਨੂੰ ਹਰ ਚੀਜ਼ ਦੇ ਪਿੱਛੇ ਦੇ ਵਿਗਿਆਨ ਬਾਰੇ ਵੀ ਪਤਾ ਹੁੰਦਾ ਹੈ। ਰਿਸ਼ੀ ਉਹ ਕਹਾਉਂਦੇ ਹਨ ਜਿਨ੍ਹਾਂ ਨੂੰ ਸਾਰੀਆਂ ਚੀਜ਼ਾਂ ਬਾਰੇ ਪਤਾ ਹੁੰਦਾ ਹੈ। ਉਹਨਾਂ ਦੀ ਕਹੀ ਹੋਈ ਗੱਲ ਕਦੇ ਵੀ ਝੂਠੀ ਨਹੀਂ ਹੁੰਦੀ। ਇਸ ਲਈ ਉਹਨਾਂ ਦੇ ਦਿੱਤੇ ਹੋਏ ਸ਼ਰਾਪ ਅਤੇ ਵਰਦਾਨ ਕਦੇ ਵੀ ਵਿਅਰਥ ਨਹੀਂ ਜਾਂਦੇ। ਜਿਵੇਂ ਰਿਸ਼ੀ ਦੁਰਵਾਸਾ ਦੇ ਦਿੱਤੇ ਹੋਏ ਵਰਦਾਨ ਕਾਰਨ ਹੀ ਕੁੰਤੀ ਨੂੰ ਸਾਰੇ ਦੇਵਪੁੱਤਰ ਕਰਨ, ਯੁਧਿਸ਼ਠਰ, ਅਰਜੁਨ ਅਤੇ ਭੀਮ ਪ੍ਰਾਪਤ ਹੋਏ ਸਨ। ਰਿਸ਼ੀਆਂ ਨੂੰ ਅਸੀਂ ਵੈਦਿਕ ਕਾਲ ਦੇ ਵਿਗਿਆਨੀ ਵੀ ਕਹਿ ਸਕਦੇ ਹਾਂ, ਜਿਵੇਂ ਕਿ ਅੱਜ ਦੇ ਮਹਾਨ ਵਿਗਿਆਨੀਆਂ ਦੀ ਕਹੀ ਹੋਈ ਗੱਲ ਨੂੰ ਕੋਈ ਵੀ ਨਹੀਂ ਨਕਾਰਦਾ। ਉਸੇ ਤਰ੍ਹਾਂ ਸਨਾਤਨ ਧਰਮ ਵਿੱਚ ਕਈ ਹਜ਼ਾਰ ਸਾਲ ਪਹਿਲਾਂ ਰਿਸ਼ੀਆਂ ਦੀ ਕਹੀ ਹੋਈ ਗੱਲ ਨੂੰ ਕੋਈ ਵੀ ਨਹੀਂ ਨਕਾਰਦਾ ਸੀ। ਹਿੰਦੂ ਗ੍ਰੰਥਾਂ ਵਿੱਚ ਚਾਰ ਤਰ੍ਹਾਂ ਦੇ ਰਿਸ਼ੀਆਂ ਦਾ ਜ਼ਿਕਰ ਹੈ। ਪਹਿਲੇ ਹਨ ਮਹਾਰਿਸ਼ੀ। ਇਹ ਰਿਸ਼ੀਆਂ ਦੇ ਵੀ ਰਿਸ਼ੀ ਹੁੰਦੇ ਸਨ, ਜਿਨ੍ਹਾਂ ਦਾ ਗਿਆਨ ਬੇਅੰਤ ਸੀ। ਦੂਸਰੇ ਰਾਜ ਰਿਸ਼ੀ। ਜੇ ਕੋਈ ਰਾਜਾ ਰਿਸ਼ੀਆਂ ਦੇ ਪੱਧਰ ਦਾ ਗਿਆਨ ਪ੍ਰਾਪਤ ਕਰ ਲੈਂਦਾ ਹੈ ਤਾਂ ਉਸ ਨੂੰ ਰਾਜ ਰਿਸ਼ੀ ਕਿਹਾ ਜਾਂਦਾ ਹੈ। ਤੀਸਰੇ ਦੇਵ ਰਿਸ਼ੀ। ਜਿਵੇਂ ਨਾਰਦ ਮੁਨੀ, ਜੋ ਦੇਵਤਿਆਂ ਵਿੱਚੋਂ ਸਭ ਤੋਂ ਜ਼ਿਆਦਾ ਗਿਆਨ ਰੱਖਦੇ ਸਨ, ਉਹਨਾਂ ਨੂੰ ਦੇਵ ਰਿਸ਼ੀ ਕਿਹਾ ਜਾਂਦਾ ਸੀ। ਚੌਥੇ ਬ੍ਰਹਮ ਰਿਸ਼ੀ। ਬ੍ਰਹਮ ਰਿਸ਼ੀ ਉਹ ਹੁੰਦੇ ਹਨ ਜਿਨ੍ਹਾਂ ਕੋਲ ਬੇਅੰਤ ਅਧਿਆਤਮਿਕ ਗਿਆਨ ਹੁੰਦਾ ਹੈ, ਜਿਵੇਂ ਬ੍ਰਹਮ ਰਿਸ਼ੀ ਵਸ਼ਿਸ਼ਟ ਅਤੇ ਬ੍ਰਹਮ ਰਿਸ਼ੀ ਵਿਸ਼ਵਾਮਿੱਤਰ, ਜੋ ਕਿ ਸ਼੍ਰੀ ਰਾਮਚੰਦਰ ਜੀ ਦੇ ਗੁਰੂ ਸਨ। ਹੁਣ ਗੱਲ ਕਰਦੇ ਹਾਂ ਮੁਨੀ ਸ਼ਬਦ ਦੀ। ਮੁਨੀ ਸ਼ਬਦ ਸੰਸਕ੍ਰਿਤ ਦੇ ਇੱਕ ਸ਼ਬਦ ਮਨਨ ਤੋਂ ਲਿਆ ਗਿਆ ਹੈ, ਜਿਸ ਦਾ ਮਤਲਬ ਡੂੰਘਾਈ ਨਾਲ ਸੋਚਣਾ ਜਾਂ ਵਿਚਾਰ ਕਰਨਾ। ਮੁਨੀ ਉਹਨਾਂ ਨੂੰ ਕਿਹਾ ਜਾਂਦਾ ਹੈ ਜੋ ਬਹੁਤ ਹੀ ਡੂੰਘਾਈ ਨਾਲ ਸੋਚਦੇ ਹਨ। ਉਹਨਾਂ ਦੀ ਸੋਚਣ ਦੀ ਸ਼ਕਤੀ ਸਾਡੇ ਸਭ ਤੋਂ ਬਹੁਤ ਹੀ ਜ਼ਿਆਦਾ ਅੱਗੇ ਹੁੰਦੀ ਹੈ। ਜਦੋਂ ਕੋਈ ਵਿਅਕਤੀ ਬਹੁਤ ਹੀ ਸ਼ਾਂਤ ਤੇ ਇਕੱਲਾ ਬੈਠ ਕੇ ਡੂੰਘੀ ਸੋਚ ਵਿੱਚ ਲੀਨ ਹੁੰਦਾ ਸੀ ਤਾਂ ਉਸ ਨੂੰ ਮੁਨੀ ਕਿਹਾ ਜਾਂਦਾ ਸੀ। ਹੁਣ ਗੱਲ ਕਰਦੇ ਹਾਂ ਯੋਗੀਆਂ ਤੇ ਸੰਨਿਆਸੀਆਂ ਦੀ। ਯੋਗੀ ਉਹ ਹੁੰਦੇ ਹਨ ਜੋ ਯੋਗ ਦੀ ਕਲਾ ਵਿੱਚ ਮਾਹਿਰ ਹੁੰਦੇ ਹਨ, ਭਾਵੇਂ ਉਹ ਸਰੀਰਕ ਯੋਗ ਹੋਵੇ ਜਾਂ ਮਾਨਸਿਕ ਯੋਗ। ਉਹ ਆਪਣੀ ਸਾਰੀ ਜ਼ਿੰਦਗੀ ਰੱਬ ਦੀ ਬੰਦਗੀ ਅਤੇ ਯੋਗ ਦੇ ਅਭਿਆਸ ਵਿੱਚ ਲਗਾ ਦਿੰਦੇ ਹਨ। ਜਦਕਿ ਸੰਨਿਆਸੀ ਉਹ ਹੁੰਦਾ ਹੈ ਜੋ ਦੁਨੀਆਦਾਰੀ ਨੂੰ ਤਿਆਗ ਦਿੰਦਾ ਹੈ। ਸੰਨਿਆਸੀ ਘਰ, ਪੈਸਾ ਤੇ ਹੋਰ ਸਾਰੀਆਂ ਚੀਜ਼ਾਂ ਛੱਡ ਕੇ ਸਿਰਫ ਰੱਬ ਨੂੰ ਪਾਉਣ ਦੀ ਰਾਹ ਤੇ ਚੱਲਦੇ ਹਨ। ਤਾਂ ਦੋਸਤੋ, ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਰਹੀ ਹੋਵੇਗੀ ਅਤੇ ਤੁਹਾਨੂੰ ਇਹ ਫਰਕ ਹੋਰ ਵੀ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜੇਕਰ ਤੁਸੀਂ ਅਜਿਹੇ ਕਿਸੇ ਹੋਰ ਵਿਸ਼ੇ ਤੇ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਸਾਡੇ ਨਾਲ ਸਾਂਝਾ ਕਰੋ। ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।